ਔਰ ਜੋ ਕੰਮ ਕੀਤੇ ਨੇ, ਹੁਣ ਲੋਕਾਂ ਨੂੰ ਮਹਿਸੂਸ ਹੋ ਰਿਹਾ ਕਿ ਇੱਕ ਟੀਮ ਕੰਮ ਕਰ ਰਹੀ ਹੈ ਔਰ ਇਹ ਟੀਮ ਵੀ ਚਾਹੁੰਦੀ ਹੈ ਕਿ ਸਾਨੂੰ ਮੌਕਾ ਮਿਲੇ ਤਾਂ ਕਿ ਅਸੀਂ ਵਾਰਡ ਨੰਬਰ ਤਿੰਨ ਦੇ ਜਿਹੜੇ ਬਾਕੀ ਇਲਾਕੇ ਨੇ, ਉਹਦੇ ਵਿੱਚ ਵੀ ਉਹੀ ਨਮੂਨਾ ਪੇਸ਼ ਕਰ ਸਕੀਏ ਜੋ ਕਿ ਡੀ ਬਲਾਕ ਦੇ ਵਿੱਚ ਕੀਤਾ ਹੈ।
ਆਮ ਪਾਰਟੀ ਜਿੰਦਾਬਾਦ, ਹਰਜੀਤ ਕੌਰ ਬਾਜਵਾ ਜਿੰਦਾਬਾਦ, ਹਰਜੀਤ ਕੌਰ ਬਾਜਵਾ ਜਿੰਦਾਬਾਦ।
ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਪੱਚੀ ਸਾਲਾਂ ਦੇ ਵਿੱਚ ਪਹਿਲੀ ਵਾਰ ਇੱਕ ਲੋਕਲ ਜਿਹੜਾ ਹੈਗਾ ਕੈਂਡੀਡੇਟ ਸਾਨੂੰ ਦਿੱਤਾ।
ਹਰਜੀਤ ਕੌਰ ਬਾਜਵਾ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਹਰਜੀਤ ਕੌਰ ਬਾਜਵਾ ਜਿੰਦਾਬਾਦ, ਆਮ ਆਦਮੀ।
ਕੀ ਕਹਿਣਾ ਚਾਹੋਗੇ ਅੱਜ ਇਸ ਚੋਣ ਬਾਰੇ?
ਦੇਖੋ ਜੀ, ਇਹ ਜਿਹੜੀ ਮਿਊਨਿਸਪਲ ਕਮੇਟੀ ਅੰਮ੍ਰਿਤਸਰ ਦੀ ਇਲੈਕਸ਼ਨ ਹੋ ਰਹੀ ਆ, ਇੱਕੀ ਤਰੀਕ ਨੂੰ ਵੋਟਾਂ ਪੈਣੀਆਂ ਨੇ, ਜਿਵੇਂ ਕਿ ਬਾਕੀ ਪੂਰੇ ਅ, ਪੰਜਾਬ ਵਿੱਚ ਪੈਣੀਆਂ ਨੇ। ਔਰ ਇਹਦੇ ਵਿੱਚ ਡੀ ਬਲਾਕ ਦੇ ਪਿਛਲੇ ਸੱਤ ਸਾਲ ਤੋਂ ਪ੍ਰਧਾਨ ਰਹੇ ਸਰਦਾਰ ਰਾਜ ਪ੍ਰਤਾਪ ਸਿੰਘ ਬਾਜਵਾ ਦੀ ਮਿਸਿਸ ਸ਼੍ਰੀਮਤੀ ਹਰਜੀਤ ਕੌਰ ਬਾਜਵਾ ਨੂੰ ਨੋਮੀਨੇਸ਼ਨ ਹੋਈ ਹੈ। ਔਰ ਮੈਂ ਡੀ ਬਲਾਕ ਦਾ ਰੈਜ਼ੀਡੈਂਸ ਹਾਂ ਰੈਜ਼ੀਡੈਂਟ ਹਾਂ ਪਿਛਲੇ ਪੈਂਤੀ ਸਾਲ ਤੋਂ। ਇਨਫੈਕਟ ਪਹਿਲੇ ਅ, ਤਿੰਨ ਚਾਰ ਜਿਹੜੇ ਫੈਮਿਲੀਜ਼ ਆਈਆਂ ਸੀ ਡੀ ਬਲਾਕ ਦੇ ਵਿੱਚ, ਉਹਨਾਂ 'ਚ ਮੇਰਾ ਘਰ ਬਣਿਆ ਸੀਗਾ। ਤੋ ਇਸ ਕਰਕੇ ਪਹਿਲਾ ਮੌਕਾ ਹੈ ਕਿ ਰਣਜੀਤ ਐਵਨਿਊ ਦੇ ਕਿਸੇ ਕੈਂਡੀਡੇਟ ਨੂੰ ਕਿਸੇ ਪਾਰਟੀ ਨੇ ਨੋਮੀਨੇਟ ਕੀਤਾ ਹੈ।
ਹੂੰ ਤਾਂ ਅਕਸਰ ਬਾਹਰੋਂ ਹੀ ਆਉਂਦੇ ਰਹੇ ਲੋਕ, ਐਡਾ ਹੀ ਪੌਸ਼ ਕਿਉਂ?
ਅਜੇ ਤੱਕ ਬਾਹਰ, ਹਾਂਜੀ। ਅ, ਕਿਉਂਕਿ ਥੋੜ੍ਹਾ ਟਾਈਮ ਲੱਗਦਾ ਹੈ ਨਵੀਂ ਕਾਲੋਨੀ ਬਣਨ ਵਾਸਤੇ, ਇੱਕ ਦੂਜੇ ਨੂੰ ਜਾਣਨ ਵਾਸਤੇ। ਔਰ ਪਿਛਲੇ ਵੀਹ ਪੱਚੀ ਸਾਲਾਂ ਤੋਂ ਜ਼ਿਆਦਾ ਰੌਣਕ ਹੋਈ ਇਸ ਬਲਾਕ ਦੇ ਵਿੱਚ ਔਰ ਲੋਕਾਂ ਦਾ ਜਿਹੜਾ ਆਪਸ ਵਿੱਚ ਭਾਈਚਾਰਾ ਹੈ, ਆਪਸ ਵਿੱਚ ਵਧੀਆ ਹੈ ਟਾਈਮ ਦੇ ਨਾਲ, ਔਰ ਇੱਕ ਇੱਕ ਯੂਨਿਟ ਬਣ ਕੇ ਖੜੀ ਹੋਈ ਹੈ ਡੀ ਬਲਾਕ ਰਣਜੀਤ ਐਵਨਿਊ। ਔਰ ਜੋ ਸਾਡੀ ਕਮੇਟੀ ਬਣੀ ਆ, ਮੈਂ ਪਿਛਲੇ ਦਸ ਸਾਲ ਤੋਂ ਡੀ ਬਲਾਕ ਵੈਲਫੇਅਰ ਐਸੋਸੀਏਸ਼ਨ ਦਾ ਮੈਂ ਪੈਟਰਨ ਹੈਗਾ ਹੈ ਔਰ ਜੋ ਕੰਮ ਕੀਤੇ ਨੇ, ਹੁਣ ਲੋਕਾਂ ਨੂੰ ਮਹਿਸੂਸ ਹੋ ਰਿਹਾ ਕਿ ਇੱਕ ਟੀਮ ਕੰਮ ਕਰ ਰਹੀ ਹੈ ਔਰ ਇਹ ਟੀਮ ਵੀ ਚਾਹੁੰਦੀ ਹੈ ਕਿ ਸਾਨੂੰ ਮੌਕਾ ਮਿਲੇ ਤਾਂ ਕਿ ਅਸੀਂ ਵਾਰਡ ਨੰਬਰ ਤਿੰਨ ਦੇ ਜਿਹੜੇ ਬਾਕੀ ਇਲਾਕੇ ਨੇ, ਉਹਦੇ ਵਿੱਚ ਵੀ ਉਹੀ ਨਮੂਨਾ ਪੇਸ਼ ਕਰ ਸਕੀਏ ਜੋ ਕਿ ਡੀ ਬਲਾਕ ਦੇ ਵਿੱਚ ਕੀਤਾ ਹੈ।
ਕਿੰਨਾ ਕੁ ਫਾਇਦਾ ਮਿਲੇਗਾ ਇਹਨਾਂ ਦੀ ਜਿੱਤ ਨਾਲ?
ਇਹਨਾਂ ਨੂੰ ਪੂਰਾ ਸੌ ਫੀਸਦ ਫਾਇਦਾ ਹੋਵੇਗਾ ਰਣਜੀਤ ਐਵਨਿਊ ਨੂੰ, ਕਿਉਂਕਿ ਜਿੰਨੇ ਵੀ ਬਰਨਿੰਗ ਇਸ਼ੂਜ਼ ਹੈਗੇ ਨੇ ਅ, ਸਾਡੇ, ਜਿਵੇਂ ਕਿ ਅ, ਜਿਹੜਾ ਪੁਲਿਸ ਸਟੇਸ਼ਨ ਹੈ ਫੋਰ ਐਗਜ਼ਾਮਪਲ ਰਣਜੀਤ ਐਵਨਿਊ ਦਾ, ਉਹ ਐਸੀ ਜਗ੍ਹਾ ਤੇ ਖੜਾ ਹੈ, ਤੁਹਾਨੂੰ ਪਤਾ ਕਿ ਉਧਰ ਡੀ ਆਪਣਾ ਸ਼ਾਪਿੰਗ ਕੰਪਲੈਕਸ ਹੈ, ਡਿਸਟ੍ਰਿਕਟ ਸ਼ਾਪਿੰਗ ਕੰਪਲੈਕਸ ਹੈ, ਇੱਧਰ ਡੀ ਬਲਾਕ ਦੀ ਮਾਰਕੀਟ ਜਿਸ ਸਤਾਨਵੇਂ ਏਕੜ ਵਿੱਚ ਜਿਹੜੇ ਉਹ ਕਮਰਸ਼ੀਅਲ ਹੱਬ ਬਣ ਚੁੱਕੀ ਹੈ ਔਰ ਲੋਕਾਂ ਨੂੰ ਟ੍ਰੈਫਿਕ ਦੀ ਬੜੀ ਸਮੱਸਿਆ ਹੋ ਰਹੀ ਹੈ। ਔਰ ਸਭ ਤੋਂ ਪਹਿਲਾਂ ਤੇ ਇਹ ਹੈ ਕਿ ਉੱਥੋਂ ਥਾਣਾ ਜਿਹੜਾ ਚੁਕਾਉਣ ਦੀ ਕੋਸ਼ਿਸ਼ ਕਰਾਂਗੇ। ਨੰਬਰ ਦੋ, ਆਨੰਦ ਅੰਮ੍ਰਿਤ ਪਾਰਕ ਇੱਕ ਬਹੁਤ ਸੋਹਣਾ ਪਾਰਕ ਬਣਿਆ ਸੀ ਔਰ ਰੋਜ਼ ਗਾਰਡਨ ਚੰਡੀਗੜ੍ਹ ਦੀ ਤਰਜ਼ ਦੇ ਉੱਤੇ, ਲੇਕਿਨ over the period of time ਉਹਦੀ ਹਾਲਤ ਖ- ਖਸਤਾ ਹੋ ਗਈ ਹੈ। ਔਰ ਇਹ ਅਗਰ ਇਹ ਸਾਡੇ ਕਾਉਂਸਲਰ ਨੋਮੀ ਆਪਣਾ ਇਲੈਕਟ ਹੁੰਦੇ ਨੇ ਤਾਂ ਐਜ਼ ਏ ਟੀਮ ਅਸੀਂ ਇਨਫਲੂਐਂਸ ਕਰਾਂਗੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ, ਬਾਕੀ ਸਾਰੀ ਟੀਮ ਨੂੰ, ਔਰ ਉਹਦੀ ਜਿਹੜਾ ਅ, ਖੂਬਸੂਰਤੀ ਹੈ ਉਹ ਬਹਾਲ ਕੀਤੀ ਜਾਏਗੀ।
ਸਰ, ਇਹ ਜਿਹੜੀ ਸਿਕਿਉਰਿਟੀ ਲੈਵਲ ਹੈ ਇਸ ਇਲਾਕੇ ਦਾ, ਉਹ ਵੀ ਇੱਕ ਬੜਾ ਮੈਟਰ ਕਰਦਾ।
ਬਹੁਤ ਵੱਡਾ ਹੈ ਔਰ ਅ, ਮੈਂ ਖੁਦ ਆਰਮੀ ਦਾ ਸੀਨੀਅਰ ਅਫਸਰ ਰਿਟਾਇਰ ਹੋਇਆ ਹਾਂ ਔਰ nobody can be more cautious about the security and safety of the residents of Ranjit Avenue.
ਤਾਂ ਉਹਦੇ 'ਚ ਵੀ ਸੁਧਾਰ ਕਰੋਗੇ?
ਉਹ 'ਚ ਕੋਸ਼ਿਸ਼ ਕਰਾਂਗੇ ਪੂਰੀ ਹੰਡਰਡ ਪਰਸੈਂਟ।
ਇਸ ਇਲਾਕੇ ਨੂੰ ਵੈਸੇ ਤੇ ਪੌਸ਼ ਕਿਹਾ ਜਾਂਦਾ, ਪਰ ਫਿਰ ਵੀ ਪਾਲਿਸ਼ ਕਰਨ ਵਾਸਤੇ ਕਿੰਨੀ ਕੁ ਲੋੜ ਹੈ?
ਅ, ਦੇਖੋ, ਓਵਰਆਲ ਤੇ ਸਾਰੇ ਜੋ ਸ਼ਹਿਰ ਦੀ ਹਾਲਾਤ ਆ, ਉਸ ਹਿਸਾਬ ਨਾਲ ਸਾਡਾ ਡੀ ਬਲਾਕ ਮੈਂ ਕਹਾਂਗਾ ਕਿ ਨੰਬਰ ਵਨ ਹੈ, ਲੇਕਿਨ ਅਸੀਂ ਕੰਪਲੇਸੈਂਟ ਨਹੀਂ ਹੁੰਦੇ। ਅਸੀਂ ਅਜੇ ਵੀ ਕੋਸ਼ਿਸ਼ ਕਰਾਂਗੇ ਕਿ ਜਿਸ ਤਰੀਕੇ ਨਾਲ ਸਾਡੇ ਪਾਰਕ ਮੇਨਟੇਨ ਨੇ, ਸਾਡੀ ਸੜਕਾਂ ਮੇਨਟੇਨ ਨੇ, ਸਾਡੀ ਸਟਰੀਟ ਲਾਈਟ, ਸਾਨੂੰ ਸੀਵਰੇਜ ਦੀ, ਪੀਣ ਵਾਲੇ ਪਾਣੀ ਦੀ ਸੁਵਿਧਾ ਹੈ, ਉਸ ਤਰੀਕੇ ਨਾਲ ਬਾਕੀ ਜਗ੍ਹਾ ਦੇ ਉੱਤੇ ਵੀ ਉਹੀ ਸੁ- ਸਹੂਲਤਾਂ ਦਿੱਤੀਆਂ ਜਾਣ।
Thank you. ਉਹ ਸਾਹਿਬ ਤੈਨੂੰ ਦੇਖ ਕੇ ਕੀ ਕਹੋ?
ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਜੀ ਸਾਨੂੰ। ਸਾਡੀ ਪਾਰਟੀ ਆਮ ਪਾਦ ਆਮ ਆਦਮੀ, ਭਗਵੰਤ ਮਾਨ ਜੀ ਬਹੁਤ ਅੱਛੇ ਸੀਐਮ ਨੇ ਔਰ ਉਹਨਾਂ ਨੇ ਆਪਣੇ ਵਾਅਦੇ ਪੂਰੇ ਕਰ ਰਹੇ ਨੇ, ਇਸ ਕਰਕੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਕਿੰਨਾ ਕੁ ਸੋਚਿਆ ਸੀ ਤੇ ਕੀ ਮਿਲਿਆ?
ਨਹੀਂ ਜੀ, ਵੇਖੋ, ਅਜੇ ਦੋ ਸਾਲ ਹੋਏ ਆ ਪਾਰਟੀ ਨੂੰ ਆਇਆ ਤੇ ਉਹ ਹੌਲੀ ਹੌਲੀ ਸਭ ਕੁਝ ਹੁੰਦਾ ਪਿਆ। ਹੁਣ ਇੱਕਦਮ ਤੇ ਉਹ ਸੱਤਰ ਸਾਲ ਦਾ ਕੰਮ ਨਹੀਂ ਨਾ ਕਰ ਸਕਦੇ।
ਤੇ ਤੁਹਾਨੂੰ ਕਿੰਨਾ ਕੁ ਰਿਸਪੌਂਸ ਮਿਲਿਆ?
ਸਾਨੂੰ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ।
ਬਿਲਕੁਲ।
ਸਾਡੀ ਵਾਰਡ ਜਿਹੜੀ ਹੈ, ਪਹਿਲੇ ਹਰ ਵਾਰ ਬਾਹਰੋਂ ਕੋਈ ਨਾ ਕੋਈ ਕੈਂਡੀਡੇਟ ਆਂਦਾ ਸੀ ਔਰ ਬਾਅਦ ਵਿੱਚ ਅਸੀਂ ਪੰਜ ਸਾਲ ਉਹਨੂੰ ਲੱਭਦੇ ਰਹਿੰਦੇ ਸੀ। ਕੋਈ ਵੀ ਛੋਟੇ ਤੋਂ ਛੋਟਾ ਕੰਮ ਵੀ ਹੈ, ਸਾਨੂੰ ਮਤਲਬ ਮਿਲਦਾ ਹੀ ਨਹੀਂ ਸੀ, ਕਾਉਂਸਲਰ ਲੱਭਦੇ ਹੀ ਨਹੀਂ ਸੀ। ਤੇ ਇਸ ਵਾਰੀ ਫਸਟ ਟਾਈਮ ਹੈ ਕਿ ਸਾਨੂੰ ਇਸ ਗੱਲ ਦੀ ਵੀ ਬਹੁਤ ਖੁਸ਼ੀ ਹੈ ਕਿ ਸਾਡੇ ਆਪਣੇ ਏਰੀਏ 'ਚੋਂ, ਸਾਡੀ ਆਪਣੀ ਵਾਰਡ 'ਚੋਂ ਕੋਈ ਬੰਦਾ, ਔਰ ਬੜੇ ਰਿਸਪੌਂਸੀਬਲ ਨੇ। ਬਾਜਵਾ ਸਾਹਿਬ ਆਲਰੇਡੀ ਜਿਹੜੀ ਸਾਡੀ ਡੀ ਬਲਾਕ ਦੀ ਵੈਲਫੇਅਰ ਐਸੋਸੀਏਸ਼ਨ ਹੈ, ਉਹਦੇ ਪ੍ਰੈਜ਼ੀਡੈਂਟ ਨੇ ਔਰ ਇਹਨਾਂ ਨੇ ਇੱਕ ਦੋ ਵਾਰੀ ਕਿਹਾ ਕਿ ਮੈਂ ਰਿਜ਼ਾਈਨ ਕਰਨਾ, ਅਸੀਂ ਨਹੀਂ ਕਰਨ ਦਿੱਤਾ ਕਿਉਂਕਿ ਉਹਨਾਂ ਦੇ ਕੰਮ ਇੰਨੇ ਅੱਛੇ ਨੇ।
ਤੇ ਕੌਂਸਲਰ ਬਣ ਕੇ ਤੁਸੀਂ ਸਮਝਦੇ ਹੋ ਕਿ ਬੈਟਰ ਕੰਮ ਕਰਨਗੇ?
ਬਿਲਕੁਲ ਕਰਨਗੇ, ਕਿਉਂਕਿ ਥੋੜਾ ਬਹੁਤ ਉਹਨਾਂ ਕੋਲ ਪਾਵਰ ਵੀ ਚਾਹੀਦੀ ਹੈ। ਜਦੋਂ ਐਜ਼ ਪ੍ਰੈਜ਼ੀਡੈਂਟ, ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਦੇ ਹੋਣ ਦੇ ਨਾਤੇ ਉਹਨਾਂ ਨੇ ਆਪਣੀ ਪਾਕਟ 'ਚੋਂ ਪੈਸੇ ਲਗਾ ਕੇ ਵੀ ਸਾਡੇ ਪਾਰਕਸ ਮੇਨਟੇਨ ਕੀਤੇ ਨੇ, ਬਾਕੀ ਸਾਰਾ ਕੰਮ ਕਰਵਾਉਂਦੇ ਨੇ।
ਠੀਕ ਹੈ ਜੀ, thank you. ਆਓ ਜੀ।
ਵੇਖੋ ਜੀ, ਅਸੀਂ ਆਮ ਆਦ- ਆਦਮੀ ਪਾਰਟੀ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਪੱਚੀ ਸਾਲਾਂ ਦੇ ਵਿੱਚ ਪਹਿਲੀ ਵਾਰ ਇੱਕ ਲੋਕਲ ਜਿਹੜਾ ਹੈਗਾ ਕੈਂਡੀਡੇਟ ਸਾਨੂੰ ਦਿੱਤਾ। ਹੁਣ ਦੇਖੋ, ਇਹ ਜਿਹੜੀਆਂ ਵੋਟਾਂ ਜਿਹੜੀਆਂ, ਇਹ ਬਹੁਤ ਅਹਿਮ ਰੋਲ ਅਦਾ ਕਰਦੀਆਂ ਇੱਕ ਕੌਂਸਲਰ ਨੂੰ ਜਿੱਤਣ 'ਚ, ਕਿਉਂਕਿ ਇਹ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਇਹ ਕੰਮ ਕਰਦੀਆਂ ਨੇ ਸਾਡੀਆਂ ਸੜਕਾਂ ਦਾ, ਗਲੀਆਂ ਦਾ, ਸੀਵਰੇਜ ਦਾ, ਟਾਈਲਾਂ ਦਾ, ਸਾਡਾ ਸਿੱਧੇ ਤੌਰ ਤੇ ਜੁੜੇ ਅ, ਜੁੜੇ ਹੋਏ ਕੌਂਸਲਰ ਹੁੰਦੇ ਆ। ਹੁਣ ਜਿਹੜੇ ਪਹਿਲੇ ਕੌਂਸਲਰ ਸੀ, ਉਹਨਾਂ ਤੱਕ ਤੇ ਬੰਦਾ ਅਪਰੋਚ ਨਹੀਂ ਕਰ ਸਕਦਾ ਔਰ ਇਹ ਕੈਂਡੀਡੇਟ ਜਿਹਦੀ ਹਰਜੀਤ ਕੌਰ ਬਾਜਵਾ ਹੈ, ਇਹ ਡੀ ਬਲਾਕ ਦੀ ਰਹਿਣ ਵਾਲੀ ਆ and she is easily accessible and accept accessible. ਇਹਨੂੰ ਅਸੀਂ ਬੜਾ ਈਜ਼ੀਲੀ ਅਪਰੋਚ ਕਰ ਸਕਦੇ ਹਾਂ। ਔਰ ਜਿੱਥੋਂ ਤੱਕ ਕੰਮਾਂ ਦਾ ਸਵਾਲ ਆ, ਮੈਂ ਇਸ ਇਲਾਕੇ 'ਚ ਘੁੰਮਿਆ ਹੋਇਆ ਔਰ ਮੈਂ ਡੀ ਬਲਾਕ ਦੇ ਪਾਰਕਾਂ ਨੂੰ ਵੇਖ ਕੇ, ਡੀ ਬਲਾਕ ਦੀਆਂ ਸੜਕਾਂ ਨੂੰ ਵੇਖ ਕੇ, ਡੀ ਬਲਾਕ ਦੇ ਵਿੱਚ ਸੀਵਰੇਜ ਦੇ ਜੋ ਕੰਮ ਹੋਏ ਆ, ਇੱਥੋਂ ਮੈਂ ਗਾਈਡੈਂਸ ਲੈ ਕੇ, ਮੈਂ ਈ ਬਲਾਕ ਦਾ ਪ੍ਰਧਾਨ ਆ, ਮੈਂ ਈ ਬਲਾਕ ਦੇ ਵਿੱਚ ਇਹ ਸਾਰੇ ਕੰਮ ਜਿਹੜੇ ਆ ਕਰਵਾਏ ਆ।
ਇਸ ਤੋਂ ਇਲਾਵਾ ਮੈਂ ਦੱਸਣਾ ਚਾਹਣਾ ਕਿ ਸਾਡੀ ਇੱਕ ਜੁਆਇੰਟ ਫੋਰਮ ਬਣੀ ਹੋਈ ਆ, ਜਿਹਦੇ ਵਿੱਚ ਮੈਂ ਪ੍ਰਧਾਨ ਈ ਬਲਾਕ ਦਾ ਔਰ ਇਹ ਪ੍ਰਧਾਨ ਡੀ ਬਲਾਕ ਦੇ ਆ। ਸਾਡੀ ਸਾਰਿਆਂ ਦੀ A B C D E sector ਚਾਰ ਤਿੰਨ ਦੀ ਸਾਂਝੀ ਕਮੇਟੀ ਆ ਔਰ ਉਹਦੇ ਵਿੱਚ ਜਿਹੜਾ ਮਸਲਾ ਸਾਡਾ ਰੁਕਦਾ ਸੀ, ਹੱਲ ਨਹੀਂ ਸੀ ਹੁੰਦਾ, ਔਰ ਇਹ ਅਗਾਂਹ ਵੱਧ ਕੇ ਸਾਡੇ ਨਾਲ ਚੱਲਦੇ ਰਹੇ ਆ। ਔਰ ਅਸੀਂ ਅਫਸਰਾਂ ਨੂੰ, ਭਾਵੇਂ ਉਹ ਇੰਪਰੂਵਮੈਂਟ ਟਰਸਟ ਦੇ ਅਫਸਰ ਹੋਣ, ਭਾਵੇਂ ਉਹ ਕਾਰਪੋਰੇਸ਼ਨ ਦੇ ਅਫਸਰ ਹੋਣ, ਉਹਨਾਂ ਨੂੰ ਅਸੀਂ ਮਿਲਦੇ ਰਹੇ ਆ ਔਰ ਇਹ ਬੜੇ ਧੜੱਲੇ ਨਾਲ ਉੱਥੇ ਗੱਲ ਕਰਦੇ ਸੀ ਔਰ ਸਾਡੇ ਮਸਲੇ ਜਿਹੜੇ ਆ ਉਹ ਹੱਲ ਹੁੰਦੇ ਰਹੇ ਆ। ਹੁਣ ਆ ਪਿੱਛੇ ਜਿਹੀ ਮੈਂ ਤੁਹਾਨੂੰ ਗੱਲ ਸੁਣਾਉਣਾ ਕਿ ਰਣਜੀਤ ਐਵਨਿਊ ਦਾ ਥਾਣਾ ਜਿਹੜਾ ਹੈਗਾ, ਉਹ ਇੱਕ ਬੜੀ ਵੱਡੀ ਸਮੱਸਿਆ ਬਣ ਚੁੱਕੀ ਆ ਰਣਜੀਤ ਐਵਨਿਊ ਅ, ਦੇ ਵਸ- ਵਸਨੀਕਾਂ ਵਾਸਤੇ। ਔਰ ਇਹਦੇ ਵਾਸਤੇ ਅਸੀਂ ਇਹਨਾਂ ਨੂੰ ਨਾਲ ਲੈ ਕੇ ਗਏ, ਪੁਲਿਸ ਕਮਿਸ਼ਨਰ ਨੂੰ ਵੀ ਮਿਲੇ ਅਸੀਂ, ਸੀਵਰੇਜ ਦੇ ਅਧਿਕਾਰੀਆਂ ਨੂੰ ਵੀ ਮਿਲੇ ਅਸੀਂ, ਚੇਅਰਮੈਨ ਇੰਪਰੂਵਮੈਂਟ ਟਰਸਟ ਨੂੰ ਵੀ ਮਿਲੇ। ਜਿੱਥੋਂ ਤੱਕ ਪੁਲਿਸ ਸਟੇਸ਼ਨ ਨੂੰ ਸ਼ਿਫਟ ਕਰਨ ਦਾ ਸਬੰਧ ਆ, ਔਰ ਇਹਨਾਂ ਨੇ ਖਾਸ ਕਰਕੇ ਹਰੇਕ ਵਰਗ ਦੇ ਜਿਹੜੇ ਸਾਡੇ ਅ, ਅਫਸਰ ਸਹਿਬਾਨ ਸੀ, ਭਾਵੇਂ ਉਹ ਪੁਲਿਸ ਦੇ ਹੀ ਜਾਂ ਜਿਨ੍ਹਾਂ ਨੇ ਜਗ੍ਹਾ ਅਰੇਂਜ ਕਰਨੀ ਸੀ, ਇਹਨਾਂ ਨੂੰ ਕਿੱਥੇ ਭੇਜਣਾ ਔਰ ਕਿੱਦਾਂ ਇਹਦੀ ਸ਼ਿਫਟਿੰਗ ਜਿਹੜੀ ਆ ਪੋਸੀਬਲ ਆ, ਕਿੱਦਾਂ ਫੰਡ ਅਰੇਂਜ ਕਰਨੇ ਆ, ਔਰ ਇਹਨਾਂ ਨੇ ਬਹੁਤ ਹੀ ਤਰੀਕੇ ਨਾਲ ਔਰ ਵਿਉਂਤਬੰਦੀ ਤਰੀਕੇ ਦੇ ਨਾਲ ਇਹਨਾਂ ਨੇ ਸਾਰਾ ਕੰਮ ਕਰਾਇਆ। ਔਰ ਮੈਨੂੰ ਆਸ ਆ ਕਿ ਰਣਜੀਤ ਐਵਨਿਊ ਜਿਹੜਾ ਹੈਗਾ ਥਾਣਾ ਜਿਹੜਾ ਔਰ ਇਹਨਾਂ ਦੀ ਰਹਿਨਮਾਈ ਹੇਠ ਸ਼ਿਫਟ ਹੋ ਜਾਏਗਾ। ਸੋ ਮੇਰੀ ਲੋਕਾਂ ਨੂੰ ਅਪੀਲ ਆ ਕਿ ਉਹ ਬਾਹਰਲੇ ਕੈਂਡੀਡੇਟ ਤੁਹਾਨੂੰ ਕਈ ਅੱਗੇ ਕਹਾਣੀਆਂ ਘਾਲਣਗੇ ਕਿ ਅਸੀਂ ਹੁਣ ਲੋਕਲ ਆ ਜਾਂਗੇ, ਅਸੀਂ ਇਹ ਆ ਜਾਂਗੇ। ਉਹਨਾਂ ਦੀਆਂ ਗੱਲਾਂ ਦੇ ਵਿੱਚ ਬਿਲਕੁਲ ਨਾ ਆਓ। ਹਰਜੀਤ ਕੌਰ ਬਾਜਵਾ ਨੂੰ ਅ, ਬਟਨ ਨੰਬਰ ਦੋ ਤੇ ਮੋਹਰ ਲਗਾ ਕੇ ਝਾੜੂ ਦੇ ਚੋਣ ਨਿਸ਼ਾਨ ਤੇ ਤੁਸੀਂ ਜਿਤਾਓ ਔਰ ਮੈਨੂੰ ਪੂਰੀ ਆਸ ਆ ਕਿ ਤੁਸੀਂ ਵੀ ਸੁਖੀ ਹੋਵੋਗੇ ਔਰ ਸਾਡਾ ਸ- ਸ਼ਹਿਰ ਵੀ ਜਿਹੜਾ ਹੈਗਾ ਉਹ ਤਰੱਕੀ ਕਰੇਗਾ। ਧੰਨਵਾਦ ਜੀ।
ਤੁਹਾਡੇ ਨਾਲ ਤੈਨੂੰ ਪਹਿਲੀ ਵਾਰ ਰੈਜ਼ੀਡੈਂਸ ਲੋਕਲ ਲੜ ਰਿਹਾ, ਕੀ ਕਹੋਗੇ?
ਬਹੁਤ ਵਧੀਆ ਹੁੰਗਾਰਾ ਅੱਜ ਲੋਕਾਂ ਦਾ ਮਿਲ ਰਿਹਾ ਜੀ ਰਣਜੀਤ ਐਵਨਿਊ ਦੇ ਵਿੱਚ। ਤੁਸੀਂ ਦੇਖਿਆ ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਵੀ ਜਦੋਂ ਰਣਜੀਤ ਐਵਨਿਊ 'ਚ ਪੋਲਿੰਗ ਹੋਈ ਸੀ, ਤਾਂ ਉਦੋਂ ਇੱਥੋਂ ਵੀ ਬਹੁਤ ਵੱਧ ਚੜ੍ਹ ਕੇ ਲੋਕਾਂ ਨੇ ਪੋਲ ਆਮ ਆਦਮੀ ਪਾਰਟੀ ਦੇ ਹੱਕ 'ਚ ਕੀਤਾ ਸੀ। ਸੋ ਇਸ ਵਾਰ ਵੀ ਮੈਨੂੰ ਯਕੀਨ ਹੈ ਕਿ ਆਮ ਆਦਮੀ ਪਾਰਟੀ ਦੇ ਤਿੰਨ ਨੰਬਰ ਵਾਰਡ ਆ ਰਣਜੀਤ ਐਵਨਿਊ ਤੋਂ, ਬਾਜਵਾ ਸਾਹਿਬ ਤੇ ਉਹਨਾਂ ਦੇ ਵਾਈਫ ਉੱਥੋਂ ਕੰਟੈਸਟ ਕਰ ਰਹੇ ਆ, ਸੋ ਇਹ ਵੀ ਪਹਿਲੇ ਨੰਬਰ ਤੇ ਆਉਣਗੇ। ਆਮ ਆਦਮੀ ਪਾਰਟੀ ਦੀ ਇੱਥੋਂ ਵੀ ਜਿੱਤ ਯਕੀਨੀ ਹੋਊਗੀ ਜੀ। ਜਿੰਨੇ ਰੈਜ਼ੀਡੈਂਟਸ ਨੇ, ਚਾਹੇ ਉਹ ਏ ਬਲਾਕ ਆ, ਬੀ ਬਲਾਕ ਆ, C D E housing board, ਸਾਰੇ ਹੀ ਬਾਜਵਾ ਸਾਹਿਬ ਦੀ ਸਪੋਰਟ ਕਰ ਰਹੇ ਆ। ਸੋ ਇੱਥੋਂ ਜਿੱਤ ਪ੍ਰਾਪਤ ਕਰਕੇ ਇਹ ਸੀਟ ਵੀ ਆਮ ਆਦਮੀ ਪਾਰਟੀ ਦੀ ਝੋਲੀ ਪਾਵਾਂਗੇ।
ਠੀਕ ਹੈ।